ਅੱਧੀ ਰਾਤ ਪਹੁੰਚ ਜਾਣ ਯਾਰੀਆਂ ਪੁਗਾਉਣ, ਇੱਕੋ ਆਹੀ ਜਿਹੜੀ ਯਾਰਾਂ ਦੀ ਕਮਾਈ ਗੋਰੀਏ, ਨੀ ਗੱਲ ਮੋੜਦਾ ਕੋਈ ਨੀ। ਓਏ ਅਸੀਂ ਗੱਲਬਾਤ ਇਹੋ ਜਿਹੀ ਬਣਾਈ ਗੋਰੀਏ, ਨੀ ਗੱਲ ਮੋੜਦਾ ਕੋਈ ਨੀ।
ਓ ਪਿੱਠ ਪਿੱਛੇ ਬੋਲ ਕੇ ਤਾਂ ਆਉਂਦਾ ਨਹੀਂ ਹੋਣਾ, ਲੈਣਾ ਜੇ ਸਵਾਦ ਮੂੰਹ ਤੇ ਕਹਿ ਲਿਆ ਕਰੋ। ਹੁਣ ਤੁਹਾਡੀਆਂ ਜੇ ਮਹਿਫਲਾਂ 'ਚ ਗੱਲਾਂ ਹੀ ਸਾਡੀਆਂ ਤਾਂ ਪੁੱਤ ਸਾਡੇ ਨਾਲ ਹੀ ਬਹਿ ਲਿਆ ਕਰੋ। ਹੁਣ ਤੁਹਾਡੀਆਂ ਜੇ ਮਹਿਫਲਾਂ
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਫੁੱਲਜੀਤ ਸਿੰਘ ਵਰਪਾਲ। ਆਪਾਂ ਅੰਮ੍ਰਿਤਸਰ ਤੋਂ ਆਏ ਆ। ਸਾਡੇ ਵੀਰ ਆਏ ਨੇ ਕੁਲਵਿੰਦਰ ਸਿੰਘ ਜੀ ਵਰਪਾਲ, ਉਹ ਵੀ ਪੱਤਰਕਾਰ ਨੇ। ਸ਼ੇਰਾ ਜੀ ਆਏ ਨੇ ਸਾਡੇ, ਉਹ ਵੀ ਭਰਾ ਨੇ ਸਾਡੇ। ਹੋਰ ਵੀ ਟੀਮ ਸਾਡੀ ਅੰਮ੍ਰਿਤਸਰ ਤੋਂ ਪਹੁੰਚੀ ਹੋਈ ਹੈ, ਉਹ ਥੋੜੇ ਚਿਰ ਤੱਕ ਪਹੁੰਚ ਜਾਣੀ। ਮੱਧ ਪ੍ਰਦੇਸ਼ ਤੋਂ ਵੀ ਸਾਡੇ ਭਰਾ ਆਏ ਨੇ, ਇਹਨਾਂ ਦੇ ਜੀ ਆਇਆਂ ਨੂੰ ਮੈਂ ਕਹਿੰਦਾ ਵਾਂ। ਪਰ ਆਪਾਂ ਅੱਜ ਜਿਹੜੇ ਪਹੁੰਚੇ ਆ, ਆਪਾਂ ਵੇਖੋ ਬਰਫ਼ ਦੇ ਵੇਖੋ ਨਜ਼ਾਰੇ ਲੈਣ ਵਾਸਤੇ। ਇਹੋ ਜਿਹੇ ਨਜ਼ਾਰੇ ਕਦੇ ਮਿਲਣੇ ਨਹੀਂ। ਵੇਖੋ ਬਰਫ਼ ਮੈਂ ਤੁਹਾਨੂੰ ਵਿਖਾਉਂਦਾ, ਵੇਖੋ ਬਰਫ਼ ਦੇ ਨਜ਼ਾਰੇ ਹੈ, ਕਿੱਦਾਂ ਦੇ ਨਜ਼ਾਰੇ ਨੇ। ਇਹ ਪਰਮਾਤਮਾ ਦੀ ਕਿਰਪਾ ਹੁੰਦੀ ਹੈ। ਇੱਥੇ ਫਿਰ ਕੋਈ ਉਹੀ ਪਹੁੰਚ ਸਕਦਾ ਜਿਹਦੇ ਤੇ ਮਹਾਰਾਜ ਜੀ ਮਿਹਰ ਕਰਦਾ ਜੀ। ਤੇ ਇਦਾਂ ਹੀ ਆਪਾਂ ਚੈਨਲ ਤੇ ਤੁਹਾਨੂੰ ਵਿਖਾਉਂਦੇ ਰਵਾਂਗੇ। ਸਾਡੇ ਅਗਲਾ ਵੀ ਜਿਹੜਾ ਬਲੌਗ ਤੁਹਾਡੇ ਨਾਲ ਜੋੜਾਂਗੇ, ਕਿੱਥੇ ਕਿੱਥੇ ਆਪਾਂ ਹੋ ਕੇ ਆਏ ਆ। ਠੀਕ ਆ ਜੀ, ਇਦਾਂ ਹੀ ਵੀਰ ਸਾਡੇ ਜੁੜਦੇ ਰਹਿਣਗੇ। ਵੇਖੋ ਵੀਰ ਕਿੱਦਾਂ ਵਾ, ਸਾਡੇ ਵੀਰ ਨਜ਼ਾਰੇ ਲੈ ਆਉਂਦੇ ਨੇ। ਉਹਨਾਂ ਵਾਲੇ ਬੰਨੇ ਵੀ ਸਾਡਾ ਭਰਾ ਵਿਖਾਵੇ ਕਿਸ ਤਰ੍ਹਾਂ ਭਰਾ ਵੇਖੋ ਨਜ਼ਾਰੇ ਪੂਰੇ ਲੈ ਰਿਹਾ ਵੀਰ। ਇੱਧਰ ਦੇਖੋ, ਹਾਂਜੀ ਭਾਜੀ, ਕਿੱਦਾਂ ਲੱਗ ਰਿਹਾ ਜੀ?
ਵੇਖੋ ਹੁਣ ਭਾਜੀ।
ਬਹੁਤ ਵਧੀਆ ਲੱਗ ਰਿਹਾ, ਬਹੁਤ ਵਧੀਆ ਲੱਗ ਰਿਹਾ।
ਓ ਬੱਲੇ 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 ਬੱਲੇ,
ਪੂਰੇ ਨਜ਼ਾਰੇ ਵੇਖੋ, ਭਰਾ ਸਾਡੇ ਨਜ਼ਾਰੇ ਲੈਣ ਵਾਸਤੇ ਵੇਖੋ ਕਿੰਨੇ ਹੈ। ਬਸ ਠੀਕ ਹੈ ਜੀ, ਮੈਂ ਵੀਰ ਸਾਡੇ ਚੈਨਲ ਤੇ ਆਪਾਂ ਮਨਾਲੀ ਆਪਾਂ ਪਹੁੰਚੇ, ਮਨਾਲੀ ਦੇ ਨਾਲ ਹੀ ਪਹੁੰਚੇ ਨੇ। ਇੱਥੋਂ ਆਪਾਂ ਪੁੱਛਦੇ ਹਾਂ ਇੱਥੋਂ ਦੇ ਜਿਹੜੇ ਵਸਨੀਕ ਨੇ। ਹਾਂਜੀ ਸਰ, ਕੀ ਨਾਮ ਆ ਤੇ ਇਹ ਇਲਾਕੇ ਦਾ ਕੀ ਨਾਮ ਪੈਂਦਾ ਜੀ?
सर, मेरा नाम रमेश है, मैं यहीं का मनाली का हूँ। इस जगह का नाम गुलाब है।
ਸਾਰੇ ਖੁਸ਼ ਨੇ, ਵੇਖੋ ਕੀ ਕਰ ਰਹੇ ਨੇ। ਹਾਂ ਵੇਖੋ।
Thank you ਜੀ।
ਉਹ ਬਹੁਤ ਵਧੀਆ ਵਾ, ਵੇਖੋ ਮਾਹੌਲ ਚੱਲ। ਹਾਂਜੀ ਕੁਲਵਿੰਦਰ ਜੀ, ਇੱਧਰ ਵੇਖੋ, ਕੀ ਕਹਿਣਾ ਚਾਹੁੰਦੇ ਜੀ ਅੱਜ ਆ ਜਿਹੜਾ ਮਾਹੌਲ ਜੰਨਤ ਦੇ ਵਿੱਚ ਆ ਚੁੱਕੇ ਜੀ?
ਸਵਰਗ ਵਿੱਚ ਆ ਗਏ, ਸਵਰਗ ਚ।
ਹਾਂ, ਤੇ ਕਿੱਦਾਂ ਦਾ ਲੱਗ ਰਿਹਾ ਤੁਹਾਨੂੰ ਅੱਜ?
ਬਹੁਤ ਵਧੀਆ ਫੀਲ ਹੁੰਦਾ ਜੀ।
ਹਾਂਜੀ ਸ਼ੇਰਾ ਜੀ, ਤੁਸੀਂ ਵੀ ਦੱਸੋ ਮਾੜਾ ਜਿਹਾ ਤੁਸੀਂ।
ਬਹੁਤ ਵਧੀਆ, ਮੈਂ ਕਹਿੰਦਾ ਸਨੋ ਪੈਣ ਡਈ, ਵੇਖੋ ਮੋਟੀ ਮੋਟੀ ਸਨੋ।
ਆਹੋ, ਪੈ ਰਹੀ ਹੈ। ਸਾਰੇ ਆ ਰਹੇ ਨੇ, ਜਾ ਰਹੇ ਨੇ। ਹਾਂਜੀ ਸਰ, ਕਿੱਦਾਂ ਦਾ ਲੱਗ ਰਿਹਾ ਸਰ ਇੱਥੇ ਜੀ?
बड़ा मजा आ रहा है भाई।
ਅੱਛਾ।
पूरी बर्फ पड़ रही है।
ਕਿੱਥੋਂ ਆ ਰਹੇ ਜੀ?
आपा है कहाँ पता नहीं भाई, पर जन्नत मारे हैं।
ਹਾਂਜੀ, ਕਿੱਦਾਂ ਲੱਗ ਰਿਹਾ ਜੀ?
ਚਿਲ ਕਰ ਰਹੇ ਹਾਂ ਭਾਜੀ, ਚਿਲ। ਬਰਫ਼ ਦੇ ਵਿੱਚ ਹੋਰ ਚਿਲ ਹੋ ਰਹੇ ਆ।
ਕਿੱਥੋਂ ਆ ਰਹੇ ਜੀ?
ਲੁਧਿਆਣੇ।
ਚਿਲ ਕਰ ਰਹੇ ਹਾਂ ਬਸ।
ਚਲੋ ਵਧੀਆ, ਮੌਸਮ ਬਹੁਤ ਵਧੀਆ। ਮੇਰਾ ਨਾਮ ਫੁੱਲਜੀਤ ਸਿੰਘ ਵਰਪਾਲ, ਮੈਂ ਪੱਤਰਕਾਰ ਹਾਂ। ਕਿੱਦਾਂ ਲੱਗ ਰਿਹਾ ਜੀ ਤੁਸੀਂ ਅੱਜ ਪਹੁੰਚੇ ਜੇ ਸਾਰੀ?
बहुत बढ़िया लग रहा है, बहुत बढ़िया लग रहा है यहाँ पे आके।
ਕਿੱਥੋਂ ਆਏ ਜੀ?
हम लोग
ਮੱਧ ਪ੍ਰਦੇਸ਼। Very good, very good. ਸਾਡੇ ਚੈਨਲ
मौसम काफी अच्छा है यहाँ आने के लिए और अभी रास्ता खुला हुआ है गुलाबा का और सोलांग वैली भी अब खुला हुआ है, लेकिन अटल टनल और सिसु अभी नहीं जा सकते क्योंकि वहाँ की रोड बंद है, ठीक है। और अभी आप गुलाबा पे आ सकते हो, बिल्कुल एंजॉय कर सकते हो। हम लोग चार लोग आए हुए हैं घूमने के लिए, बीर जी के चैनल से हम लोग बता रहे हैं, आप लोग बिल्कुल आए, ठीक है।
ਸਾਡੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਵੀ ਕਰਿਓ, ਚੈਨਲ ਰਾਹੀਂ ਤੁਹਾਡੀ ਵੀਡੀਓ ਹੈ ਜਿਹੜੀ ਜ਼ਰੂਰ ਜਾਏਗੀ।
बिल्कुल बिल्कुल, हम सबको यही इजाजत देते हैं, वीर जी के चैनल को सब्सक्राइब कीजिए और ज़्यादा से ज़्यादा शेयर करिए।
Very good, very.
काफी मेहनत की है यहाँ तक आने के लिए। Keep supporting.
Okay, okay, okay.
ਜੰਨਤ ਆ।
ਜੰਨਤ। ਵੀਰ ਵੀ ਪੂਰੇ ਖੁਸ਼ ਨੇ, ਮੱਧ ਪ੍ਰਦੇਸ਼ ਤੋਂ ਆਏ ਨੇ।
ये मौसम सबसे अच्छा आने के लिए है। इससे पहले अगर आप आएंगे तो इससे ज़्यादा बर्फ मिलेगी, लेकिन यहाँ गाड़ियाँ नहीं आ सकती, ठीक है। आप केवल मनाली और सोलांग वैली तक आ सकते हैं, लेकिन ये जो मौसम है ना, मार्च का स्टार्टिंग और मार्च कम से कम आप 20 तारीख तक, मार्च के 20 तारीख तक आप जरूर आए, उसके बाद आपको स्नोफॉल नहीं मिलेगी। अभी स्नोफॉल यहाँ पे मिल रही है, लेकिन उसके बाद नहीं मिलेगी। उसके लिए आपको अटल, अगर उस टाइम पे आते हैं आप, अप्रैल या मई में आते हैं, तो आपको अटल टनल या सिसु जाना पड़ेगा यहाँ पे स्नोफॉल देखने के लिए। लेकिन अभी यहाँ पे गुलाबा में कम से कम 5-7 फीट बर्फ जमी हुई है। आप लोग आराम से आएं और आराम से यहाँ पे देखें, काफ़ी इंजॉयमेंट करें और काफ़ी अच्छा लग रहा है।
ਮੇਰਾ ਨਾਮ ਫੁੱਲਜੀਤ ਸਿੰਘ ਵਰਪਾਲ। ਅੱਜ ਆਪਾਂ ਪਹੁੰਚੇ ਹਾਂ ਮਨਾਲੀ, ਅੰਮ੍ਰਿਤਸਰ ਤੋਂ ਪਹੁੰਚੇ ਹਾਂ। ਸਾਡੇ ਨਾਲ ਸ਼ਮਸ਼ੇਰ ਸਿੰਘ ਜੀ ਸ਼ੇਰਾ, ਕੁਲਵਿੰਦਰ ਸਿੰਘ ਜੀ ਸਾਡੇ ਪੱਤਰਕਾਰ, ਉਹ ਵੀ ਪਹੁੰਚੇ ਨੇ। ਮੈਂ ਪੂਰੇ ਇੰਡੀਆ ਦਾ ਚੀਫ ਬਿਊਰੋ ਮੈਂ ਲਗਾਇਆ ਵਾ ਵੀਰ ਕੇਸਰੀ ਅਖਬਾਰ ਦਾ ਵੀ ਮੈਨੂੰ, ਪਰ ਮੈਂ ਅੱਜ ਚੈਨਲ ਤੇ ਆਪਣੇ ਤੇ ਵੀਡੀਓ ਪਾ ਰਿਹਾ ਵਾਂ। ਇਹ ਵੇਖੋ ਜੀ ਬਰਫ਼, ਮਾਹੌਲ ਕਿੱਦਾਂ ਦਾ, ਮੈਂ ਬਰਫ਼ ਦਾ ਵਿਖਾਨਾ ਵਾਂ, ਮੇਰੇ ਕੈਮਰਾਮੈਨ ਜ਼ਰੂਰ ਵਿਖਾਣਗੇ। ਵੇਖੋ ਬਰਫ਼ ਕੈਸੇ ਹੈ, ਉਹ ਵੇਖੋ ਬਰਫ਼ ਹੀ ਬਰਫ਼, ਉਹ ਵੇਖੋ ਆਈ <laughs> ਕੈਸੇ ਲੋਕਾਂ ਨੂੰ ਇੱਧਰ ਮਨਾਲੀ, ਐਵੇਂ ਨਹੀਂ ਕਹਿੰਦੇ ਮਨਾਲੀ ਆਓ। ਕੀ ਕਹਿਣਾ ਚਾਹੁੰਦੇ ਆ ਸਾਡੇ ਵੀਡੀਓ ਰਾਹੀਂ ਦੱਸੋ, ਇਹ ਕਿਹੜਾ ਇਲਾਕਾ ਵਾ?
सर, यहाँ का नाम है मड़ी कोठी।
ਮੜੀ ਕੋਠੀ।
हाँ जी।
ਤੇ ਲੋਕ ਇੱਥੇ ਆਉਂਦੇ ਆ, ਕਿਸ ਤਰ੍ਹਾਂ ਖੁਸ਼ ਰਹਿੰਦੇ ਨੇ, ਇਹਦੇ ਬਾਰੇ ਮਾੜਾ ਜਿਹਾ ਦੱਸੋ ਤੁਸੀਂ। ਚਲੋ ਇੱਧਰ ਦੇ।
बहुत खुश रहते सर यहाँ पे आके बंदे।
ਇੱਥੇ ਤੇ ਬਹੁਤ ਅੱਛੇ, ਚਲੋ ਬਹੁਤ ਵਧੀਆ ਲੱਗਾ। ਆਪਾਂ ਵੇਖੋ ਜੀ, ਤੇ ਮੈਂ ਪਾਣੀ ਦੇ ਵਿੱਚ ਜਾ ਰਿਹਾ। ਵਾਹ ਜੀ ਵਾਹ, ਵਾਹ ਜੀ। ਵੇਖੋ ਕਿ ਇੱਧਰ ਦੇਖੋ, ਕੁਲਵਿੰਦਰ ਸਿੰਘ ਜੀ ਤੇ ਇਹ ਪਾਣੀ, ਇਹ ਪਾਣੀ ਦੇਖੋ, ਹਾਂ, ਪਾਣੀ ਬਹੁਤ ਠੰਡਾ। अभी तो मेरे को कैसे बर्फ है ਦੇਖੋ। ਵੇਖੋ ਜੀ, ਗੱਡੀਆਂ ਆ ਰਹੀਆਂ। ਵੇਖੋ ਜੀ, ਆਪਾਂ 14 ਤਰੀਕ ਨੂੰ ਹੀ ਅੰਮ੍ਰਿਤਸਰ ਤੋਂ ਤੁਰੇ ਸੀ, ਮਨਾਲੀ ਪਹੁੰਚ ਚੁੱਕੇ ਆ ਤੇ ਅੱਜ 15 ਤਰੀਕ। ਵੇਖੋ ਬਰਫ਼ ਦੇ ਨਜ਼ਾਰੇ, ਵੇਖੋ ਬਰਫ਼ ਹੀ ਬਰਫ਼ ਦਿਖ ਰਹੀ ਹੈ। ਬਹੁਤ ਠੰਡ ਵਾ, ਹੱਥ ਵੀ ਪੂਰੇ ਠਰ ਗਏ ਨੇ, ਹੱਥ ਪੂਰੇ ਠਰੇ ਹੋਏ ਨੇ। ਤੇ ਆਹ ਵੇਖੋ, ਕੁਲਵਿੰਦਰ ਸਿੰਘ ਜੀ ਵੀ ਬੈਠੇ ਹੋਏ ਨੇ ਅੱਗੇ। ਹਾਂਜੀ ਕੁਲਵਿੰਦਰ ਸਿੰਘ ਜੀ, ਕਿੱਦਾਂ ਲੱਗ ਰਿਹਾ? ਹਾਂ, ਮੇਰੇ ਨਾਲ ਹੱਥ ਮਿਲਾਓ ਪਹਿਲੋਂ। ਹਾਏ, ਕਿੱਦਾਂ ਦਾ ਲੱਗ ਰਿਹਾ? ਹੱਥ ਮੇਰੇ ਕਿੰਨੇ ਕੁ ਠਰੇ ਨੇ?
ਬਾਬਾ ਜੀ, ਮੇਰੇ ਤਾਂ ਆਪ ਬੜੇ ਠਰੇ ਆ।
ਹਾਏ, ਹਾਂਜੀ ਸ਼ੇਰਾ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਜੀ? ਵੀਰ ਜੀ, ਹੱਥ ਪੂਰੇ ਤੁਹਾਡੇ ਵੀ ਠਰੇ ਆ, ਕਿੱਦਾਂ ਲੱਗ ਰਿਹਾ?
ਮੈਂ ਭਾਈ ਪੂਰੀ ਠੰਡ, ਸਾਡੇ ਦਾ ਹੱਥ ਪੈਰ
ਜਾਮ ਲੱਗੇ ਹੋਏ ਨੇ, ਪੂਰੇ ਜਾਮ ਲੱਗੇ ਹੋਏ ਨੇ। ਬਰਫ਼ ਹੀ ਬਰਫ਼, ਬਰਫ਼ ਹੀ ਬਰਫ਼ ਦਿਖ ਰਹੀ ਹੈ, ਬਰਫ਼ ਹੀ ਬਰਫ਼। ਆਓ ਅਗਲੇ ਬੰਨੇ ਜਾਂਦੇ ਆ, ਇਦਾਂ ਹੀ ਵਿਖਾਉਂਦੇ ਰਵਾਂਗੇ। ਮੇਰਾ ਨਾਮ ਫੁੱਲਜੀਤ ਸਿੰਘ ਵਰਪਾਲ ਤੇ ਮੇਰੇ ਨਾਲ ਪਹੁੰਚੇ ਨੇ ਕੁਲਵਿੰਦਰ ਸਿੰਘ ਜੀ ਵਰਪਾਲ।